ਉਹ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਅਸੀਂ ਗਾਈਆਂ ਜਿਵੇਂ ਲੈਤੀਆਂ ਤੀਆਂ ਵੀ ਬਹੁਤ ਆਸਾਂ ਰੱਖੀਆਂ ਤੀਆਂ ਗਾਈਆਂ ਤੇ ਵੀ ਅਸੀਂ ਇੰਨਾ ਕੰਮ ਚਲਾਊ ਮੇਰਾ ਪੁੱਤ। ਸਾਨੂੰ ਬੜਾ ਹੌਸਲਾ ਤੀਗਾ ਪੁੱਤ ਤੇ ਵੀ ਚੱਲ ਕਰੂਗਾ, ਦੁੱਧ ਪਾਊਗਾ, ਪਰ ਸਾਡਾ ਉਹ ਹੌਸਲਾ ਸਾਰਾ ਟੁੱਟ ਗਿਆ।
ਇਹ ਜੀ ਬਸ ਉਹ ਨਾ ਤਾਂ ਇਹ ਛੱਡ ਸਕਦਾ ਆਪਦੇ ਧੰਦੇ ਨੂੰ, ਨਾ ਕਰ ਸਕਦਾ ਪੱਲੇ, ਬਸ ਉਹ ਹੈ ਗੱਲ ਜੀ, ਹੋਰ ਕੋਈ ਕੰਮ ਨਹੀਂ। ਕੋਈ ਤਕੜੇ ਘਰ ਵਗ ਜਾਂਦੇ ਬਾਹਰ, ਸਾਰੇ ਤਾਂ ਜਾ ਵੀ ਨਹੀਂ ਸਕਦੇ, ਬਾਹਰ ਵੀ ਨਹੀਂ ਜਾ ਸਕਦੇ ਇੱਥੇ।
ਤੇ ਵੀ ਕੋਈ ਉਹ ਨਹੀਂ ਹੋਇਆ ਕੰਮ ਸਾਡਾ, ਜਦੋਂ ਗਾਈਆਂ ਹੀ ਉਹ ਹੋ ਗਈਆਂ, ਬਸ ਸਾਡਾ ਕੋਈ ਕੰਮ ਨਹੀਂ ਚੱਲਿਆ ਹੈਗਾ ਪੁੱਤ।
ਇੱਥੇ ਹੀ ਹੈ ਵਿਚਾਰੇ, ਜਿਹੋ ਜਿਹਾ ਹੁੰਦਾ ਉਹੋ ਜਿਹੇ ਪਿੰਗੇ ਵਾਲੇ ਤੁਰੇ ਫਿਰਦੇ ਆ ਜੀ, ਗੇੜੇ ਖਾਂਦੇ। ਜਾਈਏ ਵੀ ਕਿੱਧਰ ਨੂੰ ਹੋਰ, ਜੇ ਕੰਮ ਸਾਰਾ ਛੱਡ ਕੇ ਬਹਿੰਦੇ ਹਾਂ ਤਾਂ ਹੋਰ ਕੋਈ ਕਿੱਤਾ ਵੀ ਨਹੀਂ ਬਣਦਾ ਦੀਂਦਾ ਵੀ ਜਿਹੜੇ ਚੋਂ ਆਮਦਨ ਆ ਜੇ ਕੋਈ।
Janta di awaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਬੈਠੇ ਹਾਂ ਢਿਲਵਾਂ ਪਿੰਡ ਦੇ ਵਿੱਚ। ਸਾਡੇ ਨਾਲ ਉਹ ਦੁਖੀ ਪਰਿਵਾਰ ਮੌਜੂਦ ਹੈ ਜਿਨ੍ਹਾਂ ਨੇ ਆਪਣੇ ਬੱਚੇ ਦੇ ਲਈ ਗਊਆਂ ਦੇ ਕਰਜ਼ਾ ਲੈ ਕੇ ਬੈਂਕ ਤੋਂ ਉਹਦਾ ਕੰਮ ਚਲਾਇਆ। ਕਰਜ਼ਾ ਲੈਣ ਤੋਂ ਬਾਅਦ ਥੋੜੇ ਦਿਨਾਂ ਬਾਅਦ ਹੀ ਇਸ ਪਰਿਵਾਰ ਦੇ ਨਾਲ ਕੀ ਘਟਨਾ ਘਟੀ, ਜਿਹੜੀਆਂ ਗਾਈਆਂ ਲਈਆਂ ਸੀਗੀਆਂ ਉਹਨਾਂ ਦੇ ਵਿੱਚੋਂ ਦੋ ਦੀ ਮੌਤ ਹੋ ਗਈ। ਕਿੱਦਾਂ ਮੌਤ ਹੋਈ, ਪਰਿਵਾਰ ਦੇ ਕਿੱਦਾਂ ਦੇ ਹਾਲਾਤ ਨੇ, ਉਹ ਤੁਹਾਨੂੰ ਆਪਣੇ ਜ਼ੁਬਾਨੀ ਦੱਸਣਗੇ। ਬਾਪੂ ਜੀ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਪਿੰਡ ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਪਾਲ ਸਿੰਘ ਹੈ ਜੀ। ਪਿੰਡ ਪਿੰਡ ਢਿਲਵਾਂ ਦੇ ਰਹਿਣ ਵਾਲਾ, ਪੱਤੀ ਬਾਜਾ ਜੀ, ਤਪੇ ਦੇ ਨਜ਼ਦੀਕ ਪਿੰਡ ਹੈ ਜੀ।
ਅੱਛਾ।
ਅਸੀਂ ਜੀ ਐ ਜੀ ਮੁੰਡਾ ਦਸ ਪੜ੍ਹਿਆ ਸੀਗਾ, ਵੀ ਬਾਹਰ ਤਾਂ ਜਾਣ ਦੀ ਸਾਡੇ 'ਚ ਕੋਈ ਹਿੰਮਤ ਨਹੀਂ ਸੀ ਪੈਸਾ ਲਾਉਣ ਦੀ, ਅਤੇ ਅਸੀਂ ਲੋਨ ਲੈ ਲਿਆ ਡੂਢ ਲੱਖ ਦਾ ਵੀ ਚੱਲ ਗੁਜ਼ਾਰਾ ਕਰ ਲਾਂਗੇ ਦੁੱਧ ਪਾਣੀ ਪਾ ਕੇ। ਦਸ ਕੁ ਦਿਨਾਂ ਬਾਅਦ ਗਾਈਆਂ ਦੀ ਢਿੱਲੀਆਂ ਹੋ ਗਈਆਂ ਜੀ, ਮੌਤ ਹੋ ਗਈ। ਅਤੇ ਡੂਢ ਲੱਖ ਦਾ ਲੋਨ ਲਿਆ ਸੀਗਾ, ਜਿਹਦਾ ਆਪਾਂ ਦੋ ਲੱਖ ਸੋਲਾਂ ਹਜ਼ਾਰ ਭਰਨਾ ਸੀਗਾ। ਇੱਕੋ ਹੀ ਕਿਸ਼ਤ ਪਹਿਲੀ ਆਈ, ਪਹਿਲੀ ਕਿਸ਼ਤ ਤੋਂ ਬਸ ਮਸਾਂ ਹੀ ਭਰੀ ਹੈ ਜੀ ਉਹ ਵੀ। ਗਾਈਆਂ ਦੀ ਮੌਤ ਹੋ ਗਈ ਉਹਨਾਂ ਦੋਨਾਂ ਦੀ।
ਸਾਡੇ ਚੈਨਲ ਦੇ ਰਾਹੀਂ ਤੁਹਾਨੂੰ ਪੂਰੀ ਦੁਨੀਆ ਦੇਖਦੀ ਆ।
ਹਾਂਜੀ।
ਮਤਲਬ ਕੀ ਕਹਿਣਾ ਚਾਹੁੰਦੇ, ਕਿ ਮਦਦ ਦੀ ਕੀ ਮ- ਮ- ਕਹਿੰਦੇ ਤੁਸੀਂ ਜੀ?
ਸਾਨੂੰ ਤਾਂ ਇਹ ਮਦਦ ਦੀ ਬਸ ਜਿ- ਜੇ ਜੀ ਸਾਡਾ ਬਸ ਅਸੀਂ ਨਾ ਤਾਂ ਸਾਡੇ ਕੋਲੇ ਪੈਲੀ ਹੈ ਜੀ, ਸਾਰਾ ਹੀ ਸਾਰਾ ਸਰ ਸਾਰਾ ਕੰਮ ਹੀ ਸਾਡਾ ਮੁੱਲ ਦਾ ਹੀ ਰਹਿ ਗਿਆ ਜੀ, ਸਾਰਾ ਹਰਾ ਚਾਰਾ ਬਸ। ਸਾਨੂੰ ਤਾਂ ਇਹ ਜੀ ਵੀ ਜਿੰਨਾ ਕਾ ਸਾਡਾ ਲੋਨ ਲਿਆ, ਜੇ ਕੋਈ ਇ- ਇੰਨੀ ਸਹਾਇਤਾ ਹੋ ਜਾਏ ਸਾਨੂੰ ਤਾਂ ਬਹੁਤ ਹੈ ਜੀ।
ਅੱਛਾ, ਤੁਹਾਡੇ ਕਹਿਣ ਦਾ ਭਾਵ ਜਿਵੇਂ ਕਿ ਸਰਕਾਰਾਂ ਮਾਫ ਕਰ ਦਿੰਦੀਆਂ ਨੇ, ਬੈਂਕਾਂ 'ਚ ਮਾਫੀ ਆ ਜਾਂਦੀ ਆ, ਵੀ ਜਿਵੇਂ ਤੁਹਾਡਾ ਇਹ ਬ- ਬੈਂਕ ਦਾ ਕਰਜ਼ਾ ਹੈਗਾ ਇਹ ਮਾਫ ਹੋ ਜੇ।
ਹਾਂਜੀ, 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 ਸਾਨੂੰ ਤਾਂ ਇੰਨਾ ਹੀ ਬਹੁਤ ਹੈ ਜੀ, ਸਾਡਾ ਜੇ ਇੰਨਾ ਹੀ ਸਹਾਈ ਹੋ ਜੇ ਸਾਨੂੰ ਧੰਨਵਾਦ ਕਰਦੇ ਹਾਂ ਜੀ ਅਸੀਂ ਤਾਂ। ਹੋਰ ਸਾਡਾ ਇਹ ਤਾਂ ਮੂਹਰਲੀ ਕਿਸ਼ਤ ਆਉਣ ਵਾਲੀ ਹੈ, ਇਸ ਤਾਂ ਕਿਸ਼ਤ ਭਰਨ ਦਾ ਵੀ ਸਾਡੇ 'ਚ ਗੁਜ਼ਾਰਾ ਦੀਂਦਾ ਨਹੀਂ ਸਾਨੂੰ ਵੀ ਕਿਵੇਂ ਭਰਾਂਗੇ। ਬਹੁਤ ਔਖੀ ਹੋਈ ਪਈ ਆ ਜੀ।
ਅੱਛਾ, ਕ- ਕ- ਕੀ ਦਿੱਕਤ ਹੈ ਜੀ ਗਾਈਆਂ ਨੂੰ, ਕੀ ਗੱਲਬਾਤ ਹੋ ਗਈ ਸੀ ਜੀ?
ਗਾਈਆਂ ਨੂੰ ਜੀ ਬਸ ਐਂ ਬੈਠ ਹੀ ਗਈਆਂ ਜੀ, ਬੈਠੇ ਤੇ ਦਵਾਈ ਦੂਈ ਬਹੁਤ ਲਾਈ ਹੈ ਡਾਕਟਰਾਂ ਨੇ ਜੀ, ਅਤੇ ਆਹ ਬੋਰੀ ਭਰੀ ਪਈ ਆ ਜੀ ਦਵਾਈਆਂ ਦੀ, ਅਤੇ ਕੋਈ ਸਮਝ ਨਹੀਂ ਆਈ ਵੀ ਕੀ ਕਾਰਨ ਬਣ ਗਿਆ, ਨਾ ਤਾਂ ਕੋਈ ਡਾਕਟਰਾਂ ਦੀ ਸਮਝ 'ਚ ਆਈ ਹੈ ਵੀ ਕੀ ਬਿਮਾਰੀ ਬਣ ਗਈ। ਬਸ ਉਹ ਹਫ਼ਤੇ ਦੇ ਵਿੱਚ ਨਾ ਉਹ ਐਂ ਲੇਟ ਲੇਟ ਕੇ ਵਿਚਾਰੀਆਂ ਬਹੁਤ ਔਖਾ ਹੋ ਕੇ ਮਰੀਆਂ।
ਮਤਲਬ ਕਿੰਨੇ ਆਪਣੇ ਜਿਹੜੇ ਸੀ ਅ, ਮੌਤ ਹੋਈ ਹੈ ਜਿਹੜੀ ਜਾਂ- ਕਿੰਨੇ ਮਤਲਬ ਅ, ਗਊਆਂ ਦੀ ਮੌਤ ਹੋਈ ਹੈ ਤੁਹਾਡੀ?
ਹੈ ਜੀ। ਦੋ ਦੀ ਹੋਈ ਹੈ ਜੀ।
ਠੀਕ ਹੈ।
ਹਾਂਜੀ।
ਇੱਕ ਦੀ ਕੀਮਤ ਕਿੰਨੀ ਸੀਗੀ ਜੀ?
ਇੱਕ ਦੀ ਕੀਮਤ ਸੀਗੀ ਜੀ, ਇੱਕ ਤਾਂ ਪੈਂਹਠ ਹਜ਼ਾਰ ਦੀ ਲਈ ਸੀ ਅਸੀਂ, ਇੱਕ ਸੱਠ ਦੀ ਲਈ ਸੀ।
ਠੀਕ ਹੈ।
ਅਤੇ ਬਾਕੀਆਂ ਥੋੜ੍ਹਾ ਜਿਹਾ ਬਚਾ ਲਏ ਸੀ ਵੀ ਹਰੇ ਚਾਰੇ ਨੂੰ, ਇਹਨਾਂ ਦੀ ਮਦਦ ਨੂੰ ਰੱਖ ਲਏ ਸੀ ਕੁਛ ਬਚਾ ਕੇ। ਉਹ ਦਵਾਈ ਦੇ ਉੱਤੇ ਹੀ ਲੱਗ ਗਈ ਸਾਡੇ, ਉਹਨਾਂ ਦੇ ਉੱਤੇ ਦਵਾਈਆਂ 'ਤੇ ਹੀ ਲੱਗ ਗਿਆ ਜੀ ਵੀਹ ਹਜ਼ਾਰ ਰੁਪਈਆ। ਕੁਛ ਨਹੀਂ ਸਾਡੇ ਪੱਲੇ ਪਿਆ, ਬਸ ਜਿਹੇ ਜਿਹੇ ਸੀਗੇ ਹੱਥ ਧੋ ਕੇ ਹੀ ਬਹਿ ਗਏ ਜੀ।
ਚਲੋ ਕੋਈ ਨਹੀਂ, ਮਨ ਹੌਲਾ ਨਾ ਕਰੋ। ਦੇਖੋ, ਇੱਥੇ ਸਾਡੇ ਦਾਨੀ ਸੱਜਣ ਬਹੁਤ ਨੇ ਜੀ।
ਹਾਂਜੀ।
ਜਿਵੇਂ ਆਪਾਂ ਕਹਿ ਦਈਏ, ਇੱਥੇ ਚੰਗੇ ਲੋਕਾਂ ਦੀ ਘਾਟ ਨਹੀਂ ਹੈਗੀ ਜੀ ਨਾ, ਤੇ ਇੱਥੇ ਮਾੜਿਆਂ ਦੀ ਵੀ ਕੋਈ ਕਮੀ ਨਹੀਂ ਹੈਗੀ।
ਹਾਂਜੀ। ਹੈਗੀ ਹੈ ਜੀ।
ਤਾਂ ਪ੍ਰਮਾਤਮਾ ਕਿਸੇ ਦੇ ਕਿਸੇ ਦੇ ਰਾਹੀਂ ਬਚ ਕੇ ਤੁਹਾਡੀ ਮਤਲਬ ਮਦਦ ਜ਼ਰੂਰ ਕਰੂਗਾ ਵਾਹਿਗੁਰੂ ਜੀ, ਹਨਾ?
ਕਰੂਗਾ।
ਹਾਂਜੀ। ਤੇ ਮੈਂ ਟੋਟਲ ਕਿੰਨੀਆਂ ਗਾਈਆਂ ਲਈਆਂ ਸੀ ਤੁਸੀਂ ਜੀ?
ਸਾਡੇ ਕੋਲੇ ਜੀ?
ਹਾਂਜੀ।
ਸਾਡੇ ਕੋਲੇ ਜੀ ਸਮਝ ਲਓ ਜੀ, ਦੋ ਗਾਈਆਂ ਤਾਂ ਨਰਮ ਜੀਆਂ ਵਿਚਾਰੀਆਂ ਸੂਣ ਵਾਲੀਆਂ, ਤਿੰਨ ਹੋਰ ਹੈ, ਇੱਕ ਤੋਕੜ ਮੱਝ ਹੈ।
ਠੀਕ ਹੈ।
ਇਹਨਾਂ ਦਾ ਤਾਂ ਬਸ ਮੱਝ ਦਾ ਦੁੱਧ ਥੋੜ੍ਹਾ ਜਿਹਾ ਘਰੇ ਪੀ ਲੈਂਦੇ ਹਾਂ, ਦੂਜੀਆਂ ਦਾ ਬਸ ਜਿੰਨਾ ਕੁ ਪਾਉਂਦੇ ਹਾਂ ਉਨੇ ਦੀ ਉਹ ਫੀਡ ਫੂਡ ਖਾ ਜਾਂਦੀਆਂ, ਬਰਾਬਰ ਜੀ ਕੰਮ ਚੱਲੀ ਜਾਂਦਾ ਜੀ। ਹੋਰ ਸਾਨੂੰ ਆਹ ਗੁੜ ਚਾਹ ਲਿਆਉਣ ਵਾਲੀ ਤਾਂ ਸਾਨੂੰ ਇਹਨਾਂ 'ਚੋਂ ਹਜੇ ਦਿਸ ਨਹੀਂ ਰਹੀ ਗੱਲ ਕੋਈ ਵੀ ਵਾਫਰ ਪੈਸਾ ਕੋਈ ਬਚ ਜੂ। ਉਹਨਾਂ ਦੇ ਸਿਰ 'ਤੇ ਛਾਲਾਂ ਮਾਰਦੇ ਵੀ ਚਲੋ ਲੋਨ ਭਰਾਂਗੇ, ਮੂਹਰੇ ਹੌਸਲਾ ਵਧਾਈ ਹੀ ਹੋਰ ਲੈ ਲਾਂਗੇ, ਵੀ ਚੱਲ ਕੰਮ ਵਧਾ ਲਾਂਗੇ। ਘਰੇ ਜਵਾਕ ਕੰਮ ਲੱਗਿਆ ਹੋਇਆ ਸੀਗਾ, ਬਸ ਇੱਕ ਆ ਜਵਾਕੜੀ ਪੜ੍ਹਨ ਲਾਈ, ਇਹਦੀ ਫੀਸ ਭਰਦਿਆਂ ਇਹ ਵੀ ਔਖਾ ਹੋਇਆ ਖੜ੍ਹਾ ਵੀ ਕਿਵੇਂ ਭਰਾਂਗੇ। ਐਂ ਸੀਗਾ ਵੀ ਚਲੋ ਗੁਜ਼ਾਰਾ ਹੋਈ ਜਾਊ, ਉਹ ਗੁਜ਼ਾਰਾ ਵੀ ਰੱਬ ਨੇ ਖੋਲ੍ਹਿਆ।
ਅਕਸਰ ਕਿਸਾਨਾਂ ਦੀ ਰੱਬ ਨਾਲ ਸ਼ਿਕਾਇਤ ਰਹਿੰਦੀ ਹੈ ਜੀ ਨਾ।
ਹਾਂਜੀ।
ਫਸਲ ਪੱਕਦੀ ਹੈ ਤਾਂ ਝੋਨਾ ਪੱਕਣ ਦੇ ਬਾਅਦ ਹੜ੍ਹ ਆ ਜਾਂਦੇ ਨੇ ਜੀ, ਹਨਾ, ਤਾਂ ਤੇਜ਼ ਹਨੇਰੀਆਂ ਆ ਜਾਂਦੀਆਂ, ਕਣਕ ਦੀ ਕਟਾਈ ਕਰਦੇ ਆ ਤਾਂ ਤੇਜ਼ ਹਨੇਰੀਆਂ ਆ ਜਾਂਦੀਆਂ ਨੇ, ਜਿਹੜੇ ਕਿ ਕਿਸਾਨ ਦੇ ਅੱਧ ਪੱਲੇ 'ਚ ਹੀ ਪੈਂਦੀ ਹੈ ਜੀ, ਹਨਾ।
ਹੜ੍ਹ ਆ ਜਾਂਦੇ ਮਸਾਂ ਹੀ ਮਸਾਂ ਜੀ। ਕਿਸਾਨ ਤਾਂ ਇੱਕ ਐਂ ਜੀ ਬਸ ਉਹ ਨਾ ਤਾਂ ਇਹ ਛੱਡ ਸਕਦਾ ਆਪਦੇ ਧੰਦੇ ਨੂੰ, ਨਾ ਕਰ ਸਕਦਾ ਪੱਲੇ, ਬਸ ਉਹ ਹੈ ਗੱਲ ਜੀ, ਹੋਰ ਕੋਈ ਕੰਮ ਨਹੀਂ। ਕੋਈ ਤਕੜੇ ਘਰ ਵਗ ਜਾਂਦੇ ਬਾਹਰ, ਸਾਰੇ ਤਾਂ ਜਾ ਵੀ ਨਹੀਂ ਸਕਦੇ, ਬਾਹਰ ਵੀ ਨਹੀਂ ਜਾ ਸਕਦੇ। ਇੱਥੇ ਹੀ ਆ ਵਿਚਾਰੇ, ਜਿਹੋ ਜਿਹਾ ਹੁੰਦਾ ਉਹੋ ਜਿਹੇ ਪਿੰਗੇ ਵਾਲੇ ਤੁਰੇ ਫਿਰਦੇ ਆ ਜੀ, ਗੇੜੇ ਖਾਂਦੇ। ਜਾਈਏ ਵੀ ਕਿੱਧਰ ਨੂੰ ਹੋਰ, ਜੇ ਕੰਮ ਸਾਰਾ ਛੱਡ ਕੇ ਬਹਿੰਦੇ ਹਾਂ ਤਾਂ ਹੋਰ ਕੋਈ ਕਿੱਤਾ ਵੀ ਨਹੀਂ ਬਣਦਾ ਦੀਂਦਾ ਵੀ ਜਿਹੜੇ 'ਚੋਂ ਆਮਦਨ ਆ ਜੇ ਕੋਈ।
ਅੱਛਾ, ਫਿਰ ਇਹਦੀ ਸਾਂਭ ਸੰਭਾਲ ਕੌਣ ਕਰਦਾ ਸੀਗਾ ਜੀ?
ਸਾਂਭ ਸੰਭਾਲ ਮੁੰਡਾ ਹੀ ਕਰਦਾ ਸੀਗਾ ਜੀ।
ਠੀਕ ਹੈ।
ਮੇਰੀ ਤਾਂ ਹੁਣ ਸੱਤਰ ਸਾਲ ਦੀ ਉਮਰ ਹੋਈ ਪਈ ਆ, ਮੈਥੋਂ ਤਾਂ ਬਸ ਮਾੜਾ ਮੋਟਾ ਕਿਤੇ ਇਹਦੀ ਐਬਸੈਂਟ 'ਚ ਪਾਣੀ ਪੂਣੀ ਤਾਂ ਭਾਵੇਂ ਪਿਆ ਦਿਆਂ, ਨਹੀਂ ਤਾਂ ਬਸ ਇਹੀ ਸਾਂਭਦਾ ਸੀ।
ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੋਗੇ? ਸਾਡੇ ਚੈਨਲ ਦੇ ਨੂੰ ਪੂਰੀ ਦੁਨੀਆ ਦੇਖਦੀ ਹੈ ਜੀ।
ਪੁੱਤ, ਇਹੀ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਗਾਈਆਂ ਜਿਵੇਂ ਲੈਤੀਆਂ ਤੀਆਂ ਵੀ ਬਹੁਤ ਆਸਾਂ ਰੱਖੀਆਂ ਤੀਆਂ ਗਾਈਆਂ 'ਤੇ ਵੀ ਅਸੀਂ ਇੰਨਾ ਕੰਮ ਚਲਾਊ ਮੇਰਾ ਪੁੱਤ, ਸਾਨੂੰ ਬੜਾ ਹੌਸਲਾ ਤੀਗਾ ਪੁੱਤ 'ਤੇ ਵੀ ਚੱਲ ਕਰੂਗਾ, ਦੁੱਧ ਪਾਊਗਾ, ਪਰ ਸਾਡਾ ਉਹ ਹੌਸਲਾ ਸਾਰਾ ਟੁੱਟ ਗਿਆ।
ਤੇ ਵੀ ਕੋਈ ਉਹ ਨਹੀਂ ਹੋਇਆ ਕੰਮ ਸਾਡਾ। ਜਦੋਂ ਗਾਈਆਂ ਹੀ ਉਹ ਹੋ ਗਈਆਂ, ਬਸ ਸਾਡਾ ਕੋਈ ਕੰਮ ਨਹੀਂ ਚੱਲਿਆ ਹੈਗਾ ਪੁੱਤ। ਤੇ ਬਈ ਅਸੀਂ ਬਹੁਤ ਔਖੇ ਆਂਗੇ, ਹੁਣ ਕਿਸ਼ਤ ਕਿੱਥੋਂ ਭਰਾਂਗੇ? ਐਂ ਸੰਸਾ ਲੱਗਿਆ ਪਿਆ ਗਾ ਤੇ ਵੀ ਦੁੱਧ ਨਹੀਂ, ਬਾਦ ਨਹੀਂ, ਔਖਾ ਬਹੁਤ ਹੈਗਾ। ਕਬੀਲਦਾਰੀ ਬਹੁਤ ਵੱਡੀ ਹੈਗੀ, ਸਾਰੀ ਚੀਜ਼ ਮੁੱਲ ਦੀ ਆ, ਸਾਰੀ ਚੀਜ਼ ਹੀ ਮੁੱਲ ਦੀ ਹੈਗੀ। ਕੋਈ ਵੀ ਨਹੀਂ ਐਂ ਵੀ ਚੱਲ ਸਾਡੇ ਆਪਦਾ ਕੋਈ ਵਾਹਣ ਹੋਵੇ ਵੀ ਅਸੀਂ ਉੱਥੋਂ ਕਮਾ ਕੇ ਵੀ ਉਹ ਕਰ ਲਾਂਗੇ, ਵਾਹਣ ਧਰ ਦਾਂਗੇ, ਉਹ ਵੀ ਨਹੀਂ, ਕੁਛ ਨਹੀਂ ਸਾਡੇ ਕੋਲੇ ਇਸ ਵਕਤ।
ਸਾਡੇ ਚੈਨਲ ਦੇ ਰਾਹੀਂ ਨੂੰ ਪੂਰੀ ਦੁਨੀਆ ਦੇਖਦੀ ਹੈ।
ਹਾਂ
ਇੱਥੇ ਬਹੁਤ ਲੋਕ ਐਸੇ ਜਿਹੜੇ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਲੋਕਾਂ ਦੀ ਮਦਦ ਕਰ ਦਿੰਦੇ ਆ ਜੀ ਨਾ।
ਹਾਂ,
ਤਾਂ ਕਹਿੰਦੇ ਨੇ ਜਦੋਂ ਕਿਤੇ ਮਨ ਮਿਹਰ ਪੈ ਜੇ, ਪਤਾ ਨਹੀਂ ਪਰਮਾਤਮਾ ਕਿੱਥੋਂ ਵੜ ਪੈਂਦਾ ਜੀ, ਹੈ ਨਾ।
ਬੌੜ ਪਾਉਂਦਾ ਪੁੱਤ।
ਹਾਂਜੀ
ਚੱਲ ਕੋਈ ਬੌੜ ਪਏ ਸਾਡੀ ਸੁਣ ਲੈ ਪੁੱਤ, ਸਾਡੀਆਂ ਕਿਸ਼ਤਾਂ ਹੀ ਮੁੜ ਜਾਣ, ਸਾਨੂੰ ਤਾਂ ਇਹੀ ਬਹੁਤ ਵੱਡਾ ਕੰਮ ਹੈਗਾ ਕਿਸ਼ਤਾਂ ਦਾ।
ਹਾਂਜੀ
ਬਹੁਤ ਔਖੇ ਹੋਏ ਬੈਠੇ ਆਂਗੇ ਹੁਣ ਤਾਂ ਅੱਜ ਦੀ ਘੜੀ ਤਾਂ। ਜਿਹੜੀ ਹੈਗੀ ਤੀ ਰੂੰਡ ਝੂੰਡ ਉਹ ਵੀ ਲਾ ਲਈ, ਹੁਣ ਉਹ ਗੱਲ ਆ ਗਈ, ਦੁੱਧ ਪੈਂਦਾ ਤੀ ਉਹ ਤੋਂ ਫੜ ਲਾਂਦੇ, ਹੁਣ ਤਾਂ ਉਹ ਤੋਂ ਵੀ ਨਹੀਂ ਫੜ ਸਕਦੇ। ਹੁਣ ਫੀਡ ਆਈ ਜਾਂਦੀ ਆ ਉਹ ਉਹਦੇ ਕੋਲੋਂ ਤਾਂ ਸਮਾਂ ਦੀ ਟੁੱਟੇ ਪਏ ਨੇ ਉਹਦੇ ਵੀ ਪੈਸੇ ਸਾਡੇ ਸਿਰ ਬਹੁਤ।
ਚਲੋ ਕੋਈ ਨਹੀਂ, ਮਨ ਹੌਲਾ ਕਰੋ ਜੀ। ਦੇਖੋ, ਮਾਤਾ ਨੇ ਤੁਹਾਨੂੰ ਆਪਣੇ ਦੱਸਿਆ ਕਿ ਜਦੋਂ ਘਰ ਦੇ ਵਿੱਚ ਕੋਈ ਮਾੜਾ ਵਕਤ ਆਉਂਦਾ ਹੈ, ਬੈਂਕ ਤੋਂ ਕਰਜ਼ਾ ਲਿਆ ਵੀ ਕਾਰੋ ਬੇਟੇ ਦਾ ਕਾਰੋਬਾਰ ਚਲਾਵਾਂਗੇ, ਜ਼ਿੰਦਗੀ ਵਿੱਚ ਚਾਰ ਚੰਗੇ ਦਿਨ ਆਉਣਗੇ, ਸੌਖੀ ਰੋਟੀ ਖਾਧੀ ਜਾਊਗੀ। ਪਰ ਜਦ ਕਰਜ਼ਾ ਲਿਆ ਤਾਂ ਠੀਕ ਦਸ ਦਿਨਾਂ ਬਾਅਦ ਹੀ ਉਹਨਾਂ ਦੇ ਦੋ ਪਸ਼ੂਆਂ ਦੀ, ਦੋ ਗਊਆਂ ਦੀ ਜਾਨ ਚਲੀ ਗਈ, ਜਿਹਦੀ ਇੱਕ ਦੀ ਕੀਮਤ ਪੈਂਹਠ ਹਜ਼ਾਰ ਦੇ ਕਰੀਬ ਸੀਗੀ। ਤਾਂ ਤੁਹਾਨੂੰ ਪਤਾ ਕਿ ਡੇਢ ਲੱਖ ਦਾ ਕਰਜ਼ਾ ਲਿਆ ਤਾਂ ਜਿਹਦੇ ਵਿੱਚ ਦੋ ਗਾਈਆਂ ਦੀ ਮੌਤ ਹੋਣ ਕਾਰਨ ਇੱਕ ਲੱਖ ਤੀਹ ਹਜ਼ਾਰ ਦੇ ਕਰੀਬ ਇਹਨਾਂ ਜਿਹੜਾ ਨੁਕਸਾਨ ਹੋਇਆਗਾ। ਗੱਲ ਕਰਾਂਗੇ ਆਪਾਂ ਉਸ ਵੀਰ ਦੇ ਨਾਲ ਜਿਹਨਾਂ ਨਾਂ ਤੇ ਲੋਨ ਕਰਵਾਇਆ ਗਿਆ, ਤਾਂ ਤਾਂ ਅਸੀਂ ਉਹਨਾਂ ਨੂੰ ਵੀ ਗੱਲਬਾਤ ਸਾਂਝੀ ਕਰਾਂਗੇ ਕਿ ਉਹਨਾਂ ਨੂੰ ਵੀ ਕੀ ਕਹਿਣਾ ਇਸ ਦੇ ਲਈ ਸੀ। ਰੋਕਦੀ ਵੀਰੇ, ਆ ਜਾ ਵੀਰੇ, ਤੁਸੀਂ ਮਾਤਾ ਜੀ ਉੱਠ ਖੜ੍ਹੇ ਹੋ।